ਆ ਕਿੰਨਾ ਮੈਲਾ ਹੋ ਗਿਆ, ਧੋਤਾ ਕਿਉਂ ਨਹੀਂ ਇਹਨੂੰ? ਹੈ ਕੁੜੀਏ, ਧੋਤਾ ਨਹੀਂ ਇਹਨੂੰ?
ਮੇਰੇ ਤੋਂ ਨਹੀਂ ਧੁੱਪਦਾ।
ਧੋਤਾ ਕਿਉਂ ਨਹੀਂ? ਘਰ ਦੇ ਕੰਮ ਤੂੰ ਕਰਨੇ, ਹੁਣ ਮੈਂ ਕੀ ਮੈਂ ਕਰਨੇ ਆ ਵੀ ਮੈਂ ਉੱਥੇ ਜਾ ਕੇ ਧੋਆਂ ਆਪੇ?
ਪਾਪਾ ਜੀ, ਮੇਰੇ ਤੋਂ ਘਰ ਦੇ ਕੰਮ ਨਹੀਂ ਹੁੰਦੇ।
ਕਿਉਂ, ਕੀ ਕੰਮ? ਘਰ ਦੇ ਕੰਮ ਕਿਉਂ ਨਹੀਂ ਹੁੰਦੇ ਤੇਰੇ ਕੋਲ? ਹੈ ਤੂੰ ਨਹੀਂ ਕਰ
ਤੁਸੀਂ ਇੰਜ ਕਰੋ ਵੀ ਘਰ ਦੇ ਕੰਮ ਕਰਨ ਵਾਸਤੇ ਨਾ ਕੋਈ ਨੌਕਰ ਰੱਖ ਲਓ।
ਨੌਕਰ ਰੱਖ ਲਓ। ਨੌਕਰ ਤੇ ਐ ਕਹਿੰਦੇ ਜਿਵੇਂ ਇੱਥੇ ਸੜਕਾਂ ਤੇ ਤੁਰੇ ਫਿਰਦੇ ਆ, ਤੇ ਨੌਕਰ ਐ ਕਹਿੰਦੀ ਜਿੱਦਾਂ ਮੈਂ ਝੋਲੀ 'ਚ ਪਾ ਕੇ ਬੈਠਾ ਤੇ ਝਾੜ ਕੇ ਕਮਾ ਨੌਕਰ ਪਿਆ ਇਹਨੂੰ ਡਾਹ ਕੰਮੇ। ਗੱਲਾਂ ਕਹਿੰਦੀ ਇਸ਼ਤਿਹਾਰ ਮੈਂ ਕੁੜੀਏ ਲਿਖਾਇਆ ਵਾ, ਅਖਬਾਰ 'ਚ ਨਾਂ ਕਢਾਇਆ ਵਾ, ਕੋਈ ਨਾ ਕੋਈ ਨੌਕਰ ਆਉਂਦਾ ਹੋਊਗਾ। ਆ ਨੌਕਰ ਚਾਹੀਦਾ ਵਾ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਹਾਂਜੀ।
ਮੈਂ ਅਖਬਾਰ ਦੇ ਵਿੱਚੋਂ ਪੜ੍ਹਿਆ ਤੁਹਾਨੂੰ ਨੌਕਰ ਦੀ ਲੋੜ ਹੈ।
ਕਰਿਆ ਤੂੰ?
ਹਾਂਜੀ।
ਆ ਕਿੱਦਾਂ ਦਾ ਨੌਕਰ ਆ? ਉਹ ਨੌਕਰ ਪਾ ਮੈਨੂੰ ਉਹ ਚਾਹੀਦਾ ਜਿਹਨੇ ਕੋਟ ਪੈਂਟ ਪਾਇਆ ਹੋਵੇ, ਟਾਈ ਸ਼ਾਈ ਲਾਈ ਹੋਵੇ, ਬੂਟ ਜਰਾਬਾਂ ਕੱਸੇ ਹੋਣ, ਉਹ ਨੌਕਰ ਚਾਹੀਦਾ। ਆ
ਮੇਰੀ ਗੱਲ ਸੁਣੋ, ਆਪਣੇ ਕੋਲ ਜੇ ਕੰਮ ਹੁੰਦਾ ਪੈਂਟ ਕੋਟ ਪਾ ਕੇ।
ਤੇ ਤੇ ਦਫਾ ਫਿਰ ਇੱਥੇ ਖਲੋਤਾ ਕਰ ਲਈ ਆ, ਸਾਡੇ ਕੋਲ ਕੰਮ ਨਹੀਂ ਹੁੰਦਾ ਜੀ। ਨੌਕਰ ਵੀ ਅੱਜ ਕੱਲ੍ਹ ਨਖਰੇ ਕਰਦੇ ਵੀ। ਹੈਂ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨੌਕਰ?
ਨੌਕਰ ਆ?
ਹਾਂ।
ਕਿੰਨੀ ਬਹਾਨਾ ਆਉਂਦੀ ਪਰੇ, ਉਹ ਨਹਾਉਂਦਾ ਨਹੀਂ ਤੂੰ? ਨੌਕਰ ਆ ਤੂੰ? ਆ ਕਿੱਦਾਂ ਦਾ ਨੌਕਰ ਹੈ ਜੀ? ਬੂਥੀ ਵੇ ਭਲਾ ਕੀ ਬਣਿਆ।
ਐਡ ਐਡ ਪੜੀ ਸੀ, ਐਡ।
ਅਖਬਾਰ 'ਚ?
ਹਾਂ ਹਾਂ, ਨੌਕਰ, ਤੁਹਾਡਾ ਨੌਕਰ।
ਅੰਗਰੇਜ਼ੀ ਬੋਲਦਾ, ਪੜ੍ਹਿਆ ਲਿਖਿਆ।
ਹੂੰ।
ਕਾ ਸੁਣ ਮੇਰੀ, ਮੈਨੂੰ ਨੌਕਰ ਉਹ ਚਾਹੀਦਾ ਜਿਹਨੇ ਕੋਟ ਪੈਂਟ ਪਾਇਆ ਹੋਵੇ, ਟਾਈ ਸ਼ਾਈ ਲਾਈ ਹੋਵੇ, ਬੂਟ ਜਰਾਬਾਂ ਕੱਸੇ ਹੋਣ, ਟੌਰ ਪੂਰੀ ਕੱਢੀ ਹੋਵੇ। ਆ ਨੌਕਰ ਵੇਖ ਲੋ।
ਬਜ਼ੁਰਗੋ, ਮੈਨੂੰ ਇੱਕ ਗੱਲ ਦੱਸੋ ਵੀ ਤੁਸੀਂ ਨੌਕਰ ਲੱਭਣ ਦੇ ਜੇ ਕਿ ਜਵਾਈ?